ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ ਜੀ, ਅਸੀਂ ਤੁਹਾਨੂੰ ਪਹਿਲਾਂ ਆਪਣੀ ਸ਼ਾਪ ਦਿਖਾਉਣ ਲੱਗੇ ਹਾਂ। ਸਾਡੇ ਕੋਲੇ ਬਹੁਤ ਸਾਰੇ ਸੂਟ ਅਵੇਲੇਬਲ ਹੈ, ਸਿਰਫ ਸਾਡੇ ਕੋਲੇ ਕੱਟ ਪੀਸ ਨਹੀਂ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲੋਂ ਸੂਟ ਜਿਹੜਾ ਬਾਏ ਕਰ ਸਕਦੇ ਹੋ। Without dupatta suit, dupatta suit, fancy suit, party wear suit, ਕਿਸੇ ਵੀ ਤਰ੍ਹਾਂ ਦੇ ਦੁਪੱ ਤੁਸੀਂ ਸੂਟ ਜਿਹੜੇ ਸਾਡੇ ਕੋਲੋਂ ਲੈ ਸਕਦੇ ਹੋ। ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰਕੇ ਸਾਰੇ ਤਰ੍ਹਾਂ ਦੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸਾਡੇ ਕੋਲੇ ਸੂਟ ਜਿਹੜੇ ਅਵੇਲੇਬਲ ਹੈ ਜੀ। ਦੇਖੋ, ਤੁਹਾਨੂੰ ਦਿਖਾਉਣ ਲੱਗੇ ਆ, ਦੁਪੱਟਾ ਸੂਟ ਮਿਲਣਗੇ ਤੁਹਾਨੂੰ, ਫੈਂਸੀ ਸੂਟ ਮਿਲਣਗੇ, ਪਾਰਟੀ ਵੇਅਰ ਸੂਟ ਮਿਲਣਗੇ, ਸਭ ਤਰ੍ਹਾਂ ਦੇ ਜਿਹੜੇ ਸੂਟ ਹੈ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਜੀ, ਉਹ ਰਹੂਗੀ ਮਸਲੀਨ ਦੇ ਸੂਟਾਂ ਦੀ, ਵਿਦ ਮਸਲੀਨ ਦੁਪੱਟਾ, ਸਟਾਫ ਰਹੂਗਾ ਕਾਟਨ, PRAGATI ਰਹੂਗਾ ਬ੍ਰਾਂਡ ਤੇ ਬਹੁਤ ਪਿਆਰੇ ਜਿਹੜੇ ਸੂਟ ਆ ਉਹ ਰਹਿਣ ਵਾਲੇ ਆ ਜੀ। ਦੇਖੋ, ਇਹਦੇ ਵਿੱਚੋਂ ਪਹਿਲਾ ਸੂਟ ਦੇਖੋ ਜੀ, ਇਹ ਤੁਹਾਨੂੰ ਫਸਟ ਸੂਟ ਦਿਖਾਉਣ ਲੱਗੇ ਆ। ਇਹਦੀ ਜਿਹੜੀ ਡਿਜ਼ਾਈਨਿੰਗ ਹੋਊਗੀ ਸੂਟ ਦੀ, ਉਹ ਹੋਊਗੀ ਜਿੱਦਾਂ ਅਸੀਂ ਸੂਟ ਨੂੰ ਪੇਂਟ ਕੀਤਾ ਹੋਵੇ। ਦੇਖੋ, ਤੁਹਾਨੂੰ ਐਦਾਂ ਦਾ ਸੂਟ ਸਾਡੇ ਕੋਲੋਂ ਬਾਏ ਕਰਕੇ ਤੁਹਾਨੂੰ ਸੂਟ ਪੇਂਟ ਕਰਾਉਣ ਦੀ ਲੋੜ ਨਹੀਂ। ਕਈ ਮੇਰੀ ਭੈਣਾਂ ਨੂੰ ਸ਼ੌਂਕ ਹੁੰਦਾ ਸੂਟ ਪੇਂਟ ਵਾਲਾ ਸੂਟ ਲੈਣ ਲਈ, ਸਾਡੇ ਕੋਲੇ ਸੂਟ ਹੀ ਇਸ ਤਰ੍ਹਾਂ ਦੇ ਅਵੇਲੇਬਲ ਹੈ। ਠੀਕ ਹੈ ਜੀ, ਪੇਂਟ ਵਾਲੇ ਸੂਟ ਸਾਡੇ ਕੋਲ ਇਸ ਤਰ੍ਹਾਂ ਅਵੇਲੇਬਲ ਹੈ ਕਿ ਤੁਹਾਨੂੰ ਪੇਂਟ ਕਰਾਉਣ ਦੀ ਲੋੜ ਨਹੀਂ। ਦੇਖੋ, ਇਹ PRAGATI ਬ੍ਰਾਂਡ ਦਾ ਸੂਟ ਰਹਿਣ ਵਾਲਾ, ਸਟਾਫ ਹੈਗਾ ਬਹੁਤ ਜ਼ਿਆਦਾ ਵਧੀਆ ਜੀ। ਇਹ ਵਾਲਾ ਆਉਣ ਵਾਲਾ ਘੇਰਾ ਜੀ ਸੂਟ ਦਾ, ਦੇਖੋ ਬੜਾ ਸੋਹਣਾ ਜਿਹਾ ਰੈਡੀ ਹੋਇਆ ਘੇਰਾ ਬਣ ਕੇ ਇਹਦਾ। ਨਜ਼ਦੀਕ ਤੋਂ ਤੁਹਾਨੂੰ ਫਲਾਵਰ ਦਿਖਾ ਦਿੰਨੇ ਆ, ਬੜਾ ਪਿਆਰਾ ਜਿਹਾ ਫਲਾਵਰ ਇਹ ਰੈਡੀ ਹੋਇਆ। ਠੀਕ ਹੈ ਜੀ, ਇਹ ਵਾਲੀ ਆਉਣ ਵਾਲੀ ਸੂਟ ਦੀ ਲੁੱਕ ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਵਾਲੀਆਂ ਆਉਣ ਵਾਲੀਆਂ ਹੈਗੀਆਂ ਬਾਜੂ, ਠੀਕ ਹੈ, ਇਹ ਵਾਲਾ ਫਲਾਵਰ ਬਾਜੂ ਤੇ ਆਊਗਾ ਜੀ। PRAGATI ਬ੍ਰਾਂਡ ਦਾ ਸੂਟ ਰਹਿਣ ਵਾਲਾ ਵਿਦ ਮਸਲੀਨ ਦੁਪੱਟੇ ਨਾਲ। ਜਿਹੜੀ ਬਾਟਮ ਰਹੂਗੀ ਸੇਮ ਬੇਸ ਦੀ ਰਹੂਗੀ ਕਾਟਨ ਸਟੱਫ ਦੇ ਵਿੱਚ, ਕਾਟਨ ਸਟੱਫ ਦੇ ਵਿੱਚ ਸੇਮ ਬੇਸ ਦੀ ਰਹੂਗੀ ਬਾਟਮ। ਠੀਕ ਹੈ ਜੀ, ਫਰੰਟ ਤੇ ਬੈਕ ਹੋਊਗੀ ਸੂਟ ਦੀ ਇੱਕੋ ਜਿਹੀ। ਦੇਖੋ, ਇਹ ਵਾਲੀ ਸੀਗਾ ਫਰੰਟ ਤੇ ਬੈਕ ਵੀ ਸੇਮ ਰਹੂਗਾ ਜੀ। ਇਹ ਵਾਲੀ ਰਹੂਗੀ ਬੈਕ, ਠੀਕ ਹੈ ਜੀ, ਸੇਮ ਹੀ ਬੈਕ ਰਹੂਗੀ, ਸੇਮ ਹੀ ਰਹੂਗਾ ਫਰੰਟ। ਤੇ PRAGATI ਬ੍ਰਾਂਡ ਦਾ ਰਹਿਣ ਵਾਲਾ ਸੂਟ ਤੇ ਦੁਪੱਟਾ ਰਹੂਗਾ ਮਸਲੀਨ ਦਾ, ਬੜਾ ਹੀ ਪਿਆਰਾ ਜਿਹਾ। ਠੀਕ ਹੈ, ਤੁਹਾਨੂੰ ਦੁਪੱਟੇ ਦੀ ਲੁੱਕ ਦਿਖਾਉਣ ਲੱਗੇ ਆ, ਬਹੁਤ ਪਿਆਰਾ ਦੁਪੱਟਾ ਜੀ। ਦੁਪੱਟਾ ਵੀ ਐਦਾਂ ਪੇਂਟ ਪੇਂਟ ਦੀ ਤਰ੍ਹਾਂ ਹੀ ਦੁਪੱਟਾ। ਦੇਖੋ, ਇਹ ਵਾਲਾ ਰਹਿਣ ਵਾਲਾ ਹੈ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ। ਦੇਖੋ, ਇਹ ਵਾਲਾ ਰਹਿਣ ਵਾਲਾ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਰਹਿਣ ਵਾਲਾ ਜੀ ਮਸਲੀਨ ਦਾ। ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸਿਰਫ ਚੌਦਾਂ ਸੌ ਰੁਪਏ, ਮਸਲੀਨ ਦੁਪੱਟੇ ਦੇ ਨਾਲ ਵਿਦ ਪੇਂਟ ਡਿਜ਼ਾਈਨ ਦੇ ਵਿੱਚ ਸੂਟ। ਠੀਕ ਹੈ ਜੀ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿਸ ਤਰ੍ਹਾਂ ਆਣੀ ਹੈ, ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ। ਠੀਕ ਹੈ, ਅਗਲਾ ਕਲਰ ਤੁਹਾਨੂੰ ਦਿਖਾਉਣ ਲੱਗੇ ਆ। ਇਸ ਤੋਂ ਅਗਲਾ ਕਲਰ ਰਹਿਣ ਵਾਲਾ ਸੂਟ ਦਾ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ, ਮਿੱਠਾ ਜਿਹਾ ਕਲਰ ਹੈ। ਦੇਖੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਸ਼ਰਟ ਦੀ ਫਰੰਟ ਹੈ ਜੀ ਇਹ। ਠੀਕ ਹੈ ਜੀ, ਇਹ ਸ਼ਰਟ ਦੀ ਆਊਗੀ ਬਾਜੂ। ਠੀਕ ਹੈ, ਲੁੱਕ ਆਊਗੀ ਸੂਟ ਦੀ ਇਸ ਤਰ੍ਹਾਂ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਪੇਂਟ ਵਾਲਾ, ਮਸਲੀਨ ਦਾ ਰਹੂਗਾ ਜੀ ਦੁਪੱਟਾ। ਦੇਖੋ ਤੁਹਾਨੂੰ ਸੂਟ ਪੇਂਟ ਕਰਾਉਣ ਦੀ ਲੋੜ ਨਹੀਂ ਹੈਗੀ, ਐਦਾਂ ਦਾ ਸੂਟ ਹੀ ਸਾਡੇ ਕੋਲੇ ਅਵੇਲੇਬਲ ਹੈ। ਠੀਕ ਹੈ, ਪ੍ਰਾਈਸ ਰਹੂਗੀ ਚੌਦਾਂ ਸੌ ਰੁਪਏ, ਫਰੰਟ ਬੈਕ ਰਹੂਗੀ ਸੇਮ। ਠੀਕ ਹੈ, ਸੂਟ ਦੀ ਫਰੰਟ ਤੇ ਬੈਕ ਸੇਮ ਰਹਿਣ ਵਾਲੀ ਹੈ, ਸੂਟ ਦੀ ਫਰੰਟ ਤੇ ਬੈਕ ਰਹਿਣ ਵਾਲੀ ਹੈ ਸੇਮ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀ, ਇਹ ਵੀ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ ਜੀ। ਇਸ ਤੋਂ ਅਗਲਾ ਕਲਰ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਇਹ ਔਰੰਜ ਸ਼ੇਡ ਜੀ ਵਿੱਚ ਆ ਗਿਆ। ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਔਰੰਜ ਸ਼ੇਡ ਵਿੱਚ ਆ ਗਿਆ ਇਹ ਕਲਰ, ਥੋੜਾ ਜਿਹਾ ਲਾਈਟ ਆ ਰਿਹਾ ਪਰ ਬੜਾ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ। ਦੇਖੋ ਇਹ ਵਾਲੀ ਆਉਣ ਵਾਲੀ ਹੈ ਸੂਟ ਦੀ ਲੁੱਕ। ਦੁਪੱਟਾ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ, ਵਿਦ ਮਸਲੀਨ ਦਾ ਦੁਪੱਟਾ ਰਹਿਣ ਵਾਲਾ, ਡਿਜ਼ਾਈਨਰ ਜਿਹਾ ਸੂਟ ਹੈ। ਲੁੱਕ ਦੇਖੋ ਤੁਹਾਨੂੰ ਸੂਟ ਦੀ ਕਿੰਨੀ ਪਿਆਰੀ ਹੈ ਦੁਪੱਟੇ ਨਾਲ। ਠੀਕ ਹੈ ਜੀ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਹੈ। ਇਹ ਵਾਲਾ ਸੀਗਾ ਦੁਪੱਟਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਚੌਦਾਂ ਸੌ ਰੁਪਏ। ਠੀਕ ਹੈ ਜੀ, ਚੌਦਾਂ ਸੌ ਰੁਪਏ ਦੀ ਪ੍ਰਾਈਸ ਦੇ ਰਹੇ ਹਾਂ, PRAGATI ਬ੍ਰਾਂਡ ਦਾ ਰਹਿਣ ਵਾਲਾ ਹੈ ਸੂਟ। ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇਹ ਥੋੜਾ ਜਿਹਾ ਪਿਸਤਾ ਕਲਰ ਦੇ ਵਿੱਚ ਹੈ। ਠੀਕ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਸੂਟ ਹੈ। ਫਰੰਟ ਤੇ ਬੈਕ ਰਹੂਗੀ ਇਹਦੀ ਸੇਮ। ਦੇਖੋ ਇਹ ਵਾਲੀ ਰਹਿਣ ਵਾਲੀ ਇਹਦੀ ਬੈਕ, ਬਹੁਤ ਪਿਆਰੀ ਬੈਕ ਰਹਿਣ ਵਾਲੀ ਹੈ। ਇਹ ਵਾਲਾ ਇਹਦਾ ਫਰੰਟ ਹੈ। ਦੁਪੱਟ ਜਿਹੜਾ ਇਹਦੇ ਨਾਲ ਬਾਟਮ ਰਹੂਗੀ ਕਾਟਨ ਸਟੱਫ ਦੇ ਵਿੱਚ ਰਹੂਗੀ, ਸੇਮ ਬੇਸ ਦੀ ਬਾਟਮ ਰਹੂਗੀ ਕਾਟਨ ਸਟੱਫ ਦੇ ਵਿੱਚ। ਇਹ ਵਾਲੀਆਂ ਆਉਣ ਵਾਲੀਆਂ ਇਹਦੀਆਂ ਬਾਜੂ।
PRAGATI ਬ੍ਰਾਂਡ ਤੋਂ ਦਿਖਾਉਣ ਲੱਗੇ ਹਾਂ ਉੱਪਰ। ਦੇਖੋ ਜੀ, ਸਾਰੇ ਸੂਟਾਂ ਉੱਪਰ ਇੱਦਾਂ ਸਟੈਂਪ ਲੱਗੀ ਹੋਈ ਆ PRAGATI ਬ੍ਰਾਂਡ ਦੀ। ਠੀਕ ਹੈ, ਇਹ ਵਾਲੀਆਂ ਰਹਿਣ ਵਾਲੀਆਂ ਬਾਜੂ, ਇਹ ਵਾਲਾ ਰਹਿਣ ਵਾਲਾ ਘੇਰਾ ਜੀ। ਦੁਪੱਟਾ ਵੀ ਇਹਦੇ ਨਾਲ ਮਸਲੀਨ ਦਾ ਆਊਗਾ ਜੀ। ਠੀਕ ਹੈ, ਐਦਾਂ ਦਾ ਸੇਮ ਹੀ ਦੁਪੱਟੇ ਦੀ ਲੁੱਕ ਆਊਗੀ। ਜਿਹੜਾ ਦੁਪੱਟਾ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਇਆ, ਉਸੇ ਤਰ੍ਹਾਂ ਦਾ ਦੁਪੱਟਾ ਹੀ ਇਸ ਤਰ੍ਹਾਂ ਦੀ ਇਹਦੀ ਵੀ ਲੁੱਕ ਆਣੀ ਹੈ ਦੁਪੱਟੇ ਦੀ। ਦੇਖੋ, ਲੁੱਕ ਬਹੁਤ ਪਿਆਰੀ ਰਹਿਣ ਵਾਲੀ ਹੈ ਸੂਟਾਂ ਦੀ। ਠੀਕ ਹੈ ਜੀ, ਜੇਕਰ ਤੁਸੀਂ ਐਦਾਂ ਦਾ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ WhatsApp ਦੇ ਉੱਪਰ ਸਕਰੀਨ ਤੇ ਨੰਬਰ ਦਿੱਤਾ ਗਿਆ, ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰੋ ਜੀ। ਠੀਕ ਹੈ ਜੀ, ਸਾਡੇ ਕੋਲੇ ਬਹੁਤ ਸੋਹਣੇ ਸੋਹਣੇ ਸੂਟ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਕੋਲੇ ਸੂਟ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਬਾਏ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਉਹ ਸਾਡੀਆਂ ਬਹੁਤ ਸਾਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ। ਸਾਡੀ ਜਿਹੜੀ ਲੋਕੇਸ਼ਨ ਆ ਨੀਚੇ ਡਿਸਕ੍ਰਿਪਸ਼ਨ 'ਚ ਵੀ ਦਿੱਤੀ ਹੁੰਦੀ ਹੈ, ਪਰ ਜੇਕਰ ਤੁਸੀਂ ਅਸੀਂ ਜਿਹੜੇ ਸਾਡਾ ਜਿਹੜਾ ਜ਼ਿਲ੍ਹਾ ਹੈ ਜੀ ਉਹ ਮਾਨਸਾ ਹੈ ਤੇ ਅਸੀਂ ਬੁਢਲਾਡੇ ਤੋਂ ਬਿਲੋਂਗ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੇ ਸ਼ਾਪ ਤੇ ਵਿਜ਼ਿਟ ਕਰਨਾ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰੋਸ ਕਰਨਾ ਪਊਗਾ। ਕ੍ਰੋਸ ਕਰਕੇ ਲੈਫਟ ਸਾਈਡ ਅੰਦਰ ਨੂੰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਸੀਂ ਜਿਹੜਾ ਰੇਲਵੇ ਪੁਲ ਨੂੰ ਕ੍ਰੋਸ ਨਹੀਂ ਕਰਨਾ, ਰੇਲਵੇ ਪੁਲ ਦੀ ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਅੱਗੇ ਆ ਕੇ ਰਾਈਟ ਸਾਈਡ ਆ ਕੇ ਪੁਲ ਦੀ, ਤਾਂ ਤੁਸੀਂ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਐਂਟਰ ਕਰਕੇ ਸਾਹਮਣੇ ਸਾਡੀ ਸ਼ਾਪ ਹੈ ਜੀ, ਤੇ ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਨੀਚੇ ਡਿਸਕ੍ਰਿਪਸ਼ਨ ਵਿੱਚ ਵੀ ਸਾਡਾ ਜਿਹੜਾ ਐਡਰੈਸ ਹੈ ਉਹ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।